ਹਾਂਜੀ ਵੀਰੇ, ਮੌਸਮ ਦੀ ਜਾਣਕਾਰੀ ਲੈ ਕੇ ਆਏ ਆ ਬਾਈ। ਬਾਕੀ 15 ਤੋਂ 18 ਵਾਲਾ ਸਿਸਟਮ ਆ ਵੀਰੇ ਜਿਹੜਾ, ਉਹ ਅੱਜ ਸਮਾਪਤੀ ਹੋ ਜੂਗੀ ਤੇ 15, 16 ਤੇ 17 ਬਾਈ, ਇਹਨਾਂ ਤਿੰਨਾਂ ਕੁ ਦਿਨਾਂ ਦੇ ਵਿੱਚ ਪੰਜਾਬ ਦੇ ਕਈ ਖੇਤਰਾਂ ਦੇ ਵਿੱਚ ਜਿਹੜਾ ਮੀਂਹ ਆ ਵੀਰੇ ਦੇਖਣ ਨੂੰ ਮਿਲਿਆ ਤੇ ਕੁਝ ਕੁ ਏਰੀਆ ਉਹੋ ਜਿਹਾ ਵੀ ਸੀਗਾ ਜਾਂ ਵੀਰੇ ਆਪਾਂ ਕਹਿ ਲਓ ਵੀ ਕੁਝ ਕੁ ਜ਼ਿਲ੍ਹੇ ਉਹੋ ਜਿਹੇ ਵੀ ਆ ਜਿਨ੍ਹਾਂ ਦੇ ਕਾਫੀ ਏਰੀਏ ਵਿੱਚ ਮੀਂਹ ਨਹੀਂ ਵੀ ਪਿਆ। ਠੀਕ ਆ, ਮੀਂਹ ਵੀਰੇ ਕੁਦਰਤੀ ਹੁੰਦਾ, ਕੋਈ ਐਂ ਨਹੀਂ ਗਾ ਵੀ ਅਸੀਂ ਵੀਰੇ ਤੁਹਾਨੂੰ ਗੱਪ ਮਾਰੀ ਜਾਂਦੇ ਹਾਂ ਜਾਂ ਜਾਣ ਕੇ ਜਾਣਕਾਰੀ ਦੇਈ ਜਾਂਦੇ ਹਾਂ। ਜਾਣਕਾਰੀ ਵੀਰੇ ਉਹੀ ਆ ਜਿਹੜੀ ਅੱਜ ਤੋਂ 3-4 ਸਾਲ ਪਹਿਲਾਂ ਜਾਂ 3-4 ਮਹੀਨੇ ਪਹਿਲਾਂ ਦਿੰਦੇ ਸੀ, ਜਦੋਂ ਦੱਸਦੇ ਸੀ ਬਾਈ, ਦੱਸੇ ਅਨੁਸਾਰ ਮੀਂਹ ਕਈ ਖੇਤਰਾਂ ਦੇ ਵਿੱਚ ਪੈਂਦਾ ਸੀ। ਥੋੜ੍ਹਾ ਜਿਹਾ ਵੀਰੇ ਪਿਛਲੇ 2 ਮਹੀਨਿਆਂ ਦਾ ਮੌਸਮ ਆ ਵੀਰੇ ਜਿਹੜਾ, ਉਹਦੇ ਵਿੱਚ ਥੋੜ੍ਹੀ ਜਿਹੀ ਸਹੀ ਜੱਜਮੈਂਟ ਨਹੀਂ ਆ ਰਹੀ। ਮਤਲਬ ਅੱਜ ਮੌਸਮ ਕਿਵੇਂ ਹੁੰਦਾ, ਘੰਟੇ ਬਾਅਦ ਚੇਂਜ ਹੋ ਜਾਂਦਾ ਜਾਂ 2 ਘੰਟਿਆਂ ਬਾਅਦ ਵੀਰੇ ਚੇਂਜ ਹੋ ਜਾਂਦਾ। ਠੀਕ ਆ, ਸਾਡੇ ਵੱਲੋਂ ਦੁਬਾਰਾ ਜਾਣਕਾਰੀ ਸਹੀ ਦਿੱਤੀ ਜਾਂਦੀ ਹੈ। ਸੋ ਅੱਜ ਦੀ ਵੀਰੇ ਜਿਹੜੀ ਜਾਣਕਾਰੀ ਆ ਉਹ ਇਹ ਆ ਵੀ ਜਿਹੜਾ ਹੁਣ ਵੀਰੇ ਮੀਂਹ ਆਉਣਾ 19, 20 ਤੇ 21 ਅਗਸਤ ਨੂੰ, ਉਹ ਹੁਣ ਵੀਰੇ ਪੱਛਮ ਵਾਲੇ ਪਾਸੋਂ ਆਊਗਾ, ਪੰਜਾਬ ਨੂੰ, ਹਰਿਆਣੇ ਨੂੰ ਤੇ ਰਾਜਸਥਾਨ ਨੂੰ ਬਾਈ ਵੱਡੇ ਤੌਰ ਤੇ ਪ੍ਰਭਾਵਿਤ ਕਰੂਗਾ। 75 ਤੋਂ 80% ਜਿਹੜਾ ਏਰੀਆ ਵੀਰੇ ਕਵਰ ਹੋ ਸਕਦਾ 19, 20 ਤੇ 21 ਅਗਸਤ ਨੂੰ ਪੰਜਾਬ ਦਾ, ਤੇ 50-60% ਹਰਿਆਣੇ ਦਾ ਤੇ 50-60% ਵੀਰੇ ਉੱਤਰੀ ਰਾਜਸਥਾਨ ਦਾ ਕਵਰ ਹੋ ਸਕਦਾ। ਹਲਕੇ ਦਰਮਿਆਨੇ ਮੀਂਹ ਦੇ ਨਾਲ ਵੀਰੇ ਕਿਤੇ ਕਿਤੇ ਭਾਰਾ ਪਊਗਾ, ਪਰ ਮਾਝਾ, ਦੁਆਬਾ ਤੇ ਕੇਂਦਰੀ ਪੰਜਾਬ ਜਾਂ ਆਪਾਂ ਪੂਰਬੀ ਪੰਜਾਬ ਕਹਿ ਲਓ ਜਾਂ ਪੁਆਧ ਏਰੀਆ ਲੈ ਲਓ ਬਾਈ, ਇੱਥੇ ਦਰਮਿਆਨੇ ਤੋਂ ਭਾਰੇ ਮੀਂਹ ਦੇ ਛਰਾਟੇ ਪੈਣਗੇ। ਬਾਕੀ ਦੱਖਣੀ ਪੱਛਮੀ ਪੰਜਾਬ ਹੋ ਗਿਆ ਜਾਂ ਦੱਖਣੀ ਪੱਛਮੀ ਮਾਲਵਾ ਹੋ ਗਿਆ, ਨਾਲ ਲੱਗਦੇ ਹਰਿਆਣੇ ਦੇ ਜ਼ਿਲ੍ਹੇ ਜਾਂ ਗੰਗਾ ਨਗਰ, ਹਨੂੰਮਾਨਗੜ੍ਹ ਕਹਿ ਲਓ, ਅਨੂਪਗੜ੍ਹ ਕਹਿ ਲਓ, ਇਹਨਾਂ ਦੇ ਵਿੱਚ ਜਿਹੜੀ ਕਾਰਵਾਈ ਆ ਵੀਰੇ ਉਹ ਹਲਕੇ ਤੋਂ ਦਰਮਿਆਨੇ ਮੀਂਹ ਦੀ ਰਹੂਗੀ। ਮਤਲਬ ਕਿਤੇ ਪੈ ਗਿਆ, ਕਿਤੇ ਨਹੀਂ ਪੈ ਗਿਆ, ਪਰ ਪੱਛਮ ਵਾਲੇ ਪਾਸੋਂ ਵੀਰੇ ਬੱਦਲ ਆਉਣਗੇ ਤੇ ਪੱਛੋਂ ਦੀ ਬਾਈ ਜਿਹੜੀ ਵਾਪਸੀ ਹੋਊਗੀ ਹੁਣ ਇਹਨਾਂ ਦਿਨਾਂ ਦੇ ਵਿੱਚ। ਜਿਵੇਂ ਅੱਜ 18 ਨੂੰ ਪੱਛਮੀ ਮਾਲਵਾ ਦੇ ਵਿੱਚ ਪੱਛੋਂ ਚੱਲ ਪਈ ਤੇ 19, 20 ਤੇ 21 ਨੂੰ ਵੀਰੇ ਰਹਿੰਦੇ ਕਈ ਖੇਤਰਾਂ ਦੇ ਵਿੱਚ ਪੱਛੋਂ ਦੀ ਹਵਾ ਵੀਰੇ ਜਿਹੜੀ ਉਹ ਵਾਪਸੀ ਕਰੂਗੀ। ਠੀਕ ਆ, ਤੇ ਪਹਿਲਾਂ ਵੀਰੇ ਬੱਦਲ ਆ ਜਿਹੜੇ ਮੀਂਹ ਵਾਲੇ ਪੂਰਬ ਵਾਲੇ ਪਾਸੋਂ ਆਉਂਦੇ ਸੀ, ਪਰ ਹੁਣ ਪੱਛਮ ਵਾਲੇ ਪਾਸੋਂ ਆਉਣਗੇ ਬਾਈ 19, 20 ਤੇ 21, ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਕਿਸੇ ਦੋ ਦਿਨ 19, 20 ਨੂੰ ਤੇ ਜਾਂ ਵੀਰੇ 20 ਨੂੰ ਤੇ 21 ਨੂੰ। ਮਤਲਬ ਆਪਾਂ ਕਹਿ ਲਓ ਬਈ ਬਰਸਾਤ ਆ ਵੀਰੇ ਜਿਹੜੀ ਕਾਫੀ ਥਾਵਾਂ ਦੇ ਵਿੱਚ ਹੋ ਸਕਦੀ ਹੈ। ਕੁਝ ਕੁ ਏਰੀਆ ਉਹੋ ਜਿਹਾ ਵੀ ਹੋਊਗਾ ਵੀਰੇ ਜਿਹੜਾ ਰਹਿ ਸਕਦਾ, ਉਹ ਕਿਹੜਾ ਰਹੂਗਾ ਵੀਰੇ ਪ੍ਰਮਾਤਮਾ ਜਾਣਦਾ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।